ਜੇਕਰ ਸਰਕਾਰ ਚਾਹਵੇ ਤੇ ਕਿਸੇ ਵੀ ਨਸ਼ੇ ਨੂੰ ਪੂਰਨ ਤੌਰ ਤੇ ਬੰਦ ਕੀਤਾ ਜਾ ਸਕਦਾ ਹੈ। ਇਸ ਦੀ ਬਹੁਤ ਵੱਡੀ ਉਦਾਹਰਨ ਹੈ ਤੇ ਪੰਜਾਬ ਨੂੰ ਇਸ ਦੇ ਵਿੱਚੋਂ ਸਿੱਖਣ ਦੀ ਲੋੜ ਹੈ। ਆਸਟ੍ਰੇਲੀਆ ਦੇ ਵਿੱਚ ਹੁਣ ਤੱਕ ਇੱਕ ਈ ਸਿਗਰਟ ਜਾਂ ਵੇਪਸ ਦਾ ਤੁਸੀਂ ਨਾਮ ਸੁਣਿਆ ਹੋਣਾ ਹੈ। ਆਸਟ੍ਰੇਲੀਆ ਦੇ ਵਿੱਚ ਇਸ ਦੀ ਬਲੈਕ ਮਾਰਕੀਟ ਘੱਟੋ ਘੱਟ 500 ਮਿਲੀਅਨ ਡਾਲਰ ਤੋਂ ਲੈ ਕੇ ਬਿਲੀਅਨ ਡਾਲਰ ਦੇ ਕਰੀਬ ਸੀ। ਇਸ ਦੇ ਉੱਤੇ ਵੱਖ-ਵੱਖ ਖਬਰਾਂ ਵੀ ਛਪੀਆਂ ਨੇ ਹੁਣ ਤੱਕ। ਪਰ ਬੈਨ ਹੋਣ ਤੋਂ ਬਾਅਦ, ਹੁਣ ਤੱਕ ਰੇਡ ਕਰਨ ਤੋਂ ਬਾਅਦ TGA ਯਾਨੀ ਕਿ ਥੈਰੇਪਿਊਟਿਕ ਗੁੱਡਸ ਐਡਮਿਨਿਸਟ੍ਰੇਸ਼ਨ ਤੇ ਆਸਟ੍ਰੇਲੀਅਨ ਬਾਰਡਰ ਫੋਰਸ ਵੱਲੋਂ ਇੱਕ ਡਾਟਾ ਜਾਰੀ ਕੀਤਾ ਗਿਆ, ਜਿਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਬੈਨ ਹੋਣ ਤੋਂ ਬਾਅਦ, 2023 ਤੋਂ ਬਾਅਦ, 2024 ਤੋਂ ਬਾਅਦ ਹੁਣ ਤੱਕ ਜਿਹੜੇ ਨੇ ਘੱਟੋ ਘੱਟ 500 ਮਿਲੀਅਨ ਡਾਲਰ ਦੇ ਕਰੀਬ ਜਿਹੜੇ ਵੇਪਸ ਆਸਟ੍ਰੇਲੀਅਨ ਬਾਰਡਰ ਫੋਰਸ ਤੇ TGA ਵੱਲੋਂ ਸੀਜ਼ ਕੀਤੇ ਗਏ ਨੇ, ਜਿਨ੍ਹਾਂ ਨੂੰ ਵੱਖ-ਵੱਖ ਜਿੱਦਾਂ UK, UAE, Singapore, China ਤੋਂ ਇੰਪੋਰਟ ਕੀਤਾ ਜਾਂਦਾ ਸੀ, ਬਲੈਕ ਮਾਰਕੀਟ ਦੇ ਵਿੱਚ ਵੇਚਿਆ ਜਾਂਦਾ ਸੀ। ਸ਼ੁਰੂਆਤੀ ਦੌਰ ਦੇ ਵਿੱਚ ਇਹਨਾਂ ਨੂੰ ਸਿਗਰਟ ਨੋਸ਼ੀ ਦੇ ਜਿਹੜੇ ਰਿਪਲੇਸਮੈਂਟ ਦੇ ਤੌਰ ਤੇ ਵਰਤੇ ਜਾਣ ਲੱਗਾ ਤੇ ਸੋਚਿਆ ਗਿਆ ਕਿ ਸ਼ਾਇਦ ਇਹ ਨੁਕਸਾਨਦੇਹ ਨਹੀਂ ਹੋਣਗੇ। ਪਰ ਬਾਅਦ ਦੇ ਵਿੱਚ ਇਹ ਚੀਜ਼ ਦਾ ਪਤਾ ਲੱਗਿਆ ਕਿ ਆਸਟ੍ਰੇਲੀਆ ਦੇ ਸਕੂਲਾਂ ਦੇ ਵਿੱਚ ਬੱਚੇ ਇਸ ਦੇ ਇੰਨੇ ਆਦੀ ਹੋ ਗਏ ਕਿ ਛੋਟੇ-ਛੋਟੇ ਬੱਚੇ ਇਹਨਾਂ ਦੀ ਵਰਤੋਂ ਕਰ ਰਹੇ ਸੀ, ਜਿਸ ਤੋਂ ਬਾਅਦ ਆਸਟ੍ਰੇਲੀਆ ਦੇ ਵਿੱਚ 6 ਮਹੀਨਿਆਂ ਦੀ ਵਾਰਨਿੰਗ ਕਾਲ ਤੋਂ ਬਾਅਦ ਇਹਨਾਂ ਦੇ ਉੱਤੇ ਪ੍ਰੋਪਰ ਤੌਰ ਤੇ ਬੈਨ ਲਾ ਦਿੱਤਾ ਗਿਆ। ਹਾਲਾਂਕਿ ਆਸਟ੍ਰੇਲੀਆ ਦੇ ਬਲੈਕ ਮਾਰਕੀਟ ਦੇ ਵਿੱਚ ਫਿਰ ਵੀ ਜਿਹੜੇ ਵੇਚੇ ਜਾ ਰਹੇ ਸੀ, ਪਰ law is always a law. ਕਿਸੇ ਵੀ ਚੀਜ਼ ਦੇ ਉੱਤੇ ਜਦੋਂ ਤੁਸੀਂ ਕਾਨੂੰਨ ਬਣਾ ਦਿੰਦੇ ਆ ਤਾਂ ਉਹ ਉਸ ਦੇ ਉੱਤੇ ਪਰਦਾ ਕਰ ਦਿੰਦਾ ਹੈ, ਜਿਸ ਤੋਂ ਬਾਅਦ ਇਹ ਚੀਜ਼ਾਂ ਤਾਂ ਬੇਸ਼ੱਕ ਮਹਿੰਗੀਆਂ ਹੋ ਜਾਂਦੀਆਂ ਨੇ, ਪਰ ਨਾਲ ਦੀ ਨਾਲ ਵੇਚਣ ਤੇ ਖਰੀਦਣ ਵਾਲੇ ਵੀ ਇਸ ਗੱਲ ਦਾ ਧਿਆਨ ਰੱਖਦੇ ਨੇ। ਜੇਕਰ ਉਹ ਕਿਸੇ ਵੀ ਤਰੀਕੇ ਦੇ ਨਾਲ ਵੇਚਦੇ ਜਾਂ ਖਰੀਦਦੇ ਫੜੇ ਜਾਂਦੇ ਨੇ ਤਾਂ ਇਲੀਗਲ ਹੈ ਤੇ ਉਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਹੋ ਜਾਂਦੀ, ਯਾਨੀ ਕਿ ਤੁਹਾਡੇ ਦੇ ਉੱਤੇ ਮਾਨਸਿਕ ਡਰ ਦਾ ਪ੍ਰਭਾਵ ਪੈਂਦਾ ਹੈ। ਪਰ ਇਸ ਦੇ ਨਾਲ ਹੀ ਇੱਕ ਸਿਡਨੀ ਦੀਆਂ ਯੂਨੀਵਰਸਿਟੀਜ਼ ਦੇ ਵਿੱਚ ਹੋਈ ਸਟੱਡੀ ਤੇ ਰਿਸਰਚ ਤੋਂ ਇਸ ਗੱਲ ਦਾ ਪਤਾ ਲੱਗਿਆ ਕਿ ਬੈਨ ਹੋਣ ਤੋਂ ਬਾਅਦ ਜਿਹੜੇ 18 ਤੋਂ 24 ਸਾਲ ਦੇ ਲੋਕ ਸੀ, ਉਹਨਾਂ ਦੇ ਵਿੱਚ 18 ਤੋਂ 20% ਜਿਹੜਾ ਵੇਪਸ ਦੀ ਹੈਬਿਟ ਜਿਹੜੀ ਡ੍ਰੌਪ ਹੋਈ। ਇਸ ਤੋਂ ਇਲਾਵਾ 14 ਤੋਂ 17 ਸਾਲਾਂ ਦੇ ਬੱਚਿਆਂ ਦੇ ਵਿੱਚ ਇਹ 15 ਤੋਂ 18% ਦੱਸੀ ਜਾਂਦੀ ਹੈ, ਜਿਹੜਾ ਕਿ ਆਸਟ੍ਰੇਲੀਆ ਦੇ ਹਿਸਾਬ ਨਾਲ ਇੱਕ ਬਹੁਤ ਵੱਡਾ ਨੰਬਰ ਤੇ ਬਹੁਤ ਵਧੀਆ ਸਕਸੈਸ ਹੈ। ਹੁਣ ਆਸਟ੍ਰੇਲੀਅਨ ਬਾਰਡਰ ਫੋਰਸ ਨੇ ਇਹਦੇ ਉੱਤੇ ਇਹ ਗੱਲ ਕਹੀ ਹੈ ਕਿ ਸਾਡਾ ਮਕਸਦ ਇਹਨਾਂ ਦੀ ਟ੍ਰੇਡ ਚੇਨ ਨੂੰ ਫੜਨਾ, ਜਿਹੜੀ ਕਿ ਇੱਕ ਪਰਫੈਕਟ ਸਟ੍ਰੈਟਜੀ ਹੈ। ਜਦੋਂ ਤੁਸੀਂ ਕਿਸੇ ਚੀਜ਼ ਨੂੰ ਖਤਮ ਕਰਨਾ ਚਾਹੁੰਦੇ ਆ, ਕੋਈ ਪਰਫੈਕਟਲੀ will ਹੈ ਤੁਹਾਡੀ, ਡਿਟਰਮਿਨ ਆ, ਤਾਂ ਤੁਸੀਂ ਉਹਦੀ ਟ੍ਰੇਡ ਚੇਨ ਨੂੰ ਹੀ ਤੋੜੋਗੇ, ਨਾ ਕਿ ਉਸ ਤੇ ਜਿਹੜੇ ਮਰੀਜ਼ਾਂ ਨੂੰ ਫੜੋਗੇ। ਤੇ ਇਸ ਦੇ ਨਾਲ ਹੀ ਜਿਹੜਾ ਆ ਆਸਟ੍ਰੇਲੀਆ ਦੇ ਵਿੱਚ ਵੇਪਿੰਗ ਦੀ ਹੈਬਿਟ ਸੀ ਜਿਹੜੀ ਸ਼ੁਰੂਆਤੀ ਦੌਰ ਦੇ ਵਿੱਚ ਆਸਟ੍ਰੇਲੀਆ ਦੇ ਵਿੱਚ ਸਿਗਰਟ ਨੋਸ਼ੀ ਦੇ ਰਿਪਲੇਸਮੈਂਟ ਦੇ ਤੌਰ ਤੇ ਤੇ ਨਾਨ ਹਾਰਮਫੁਲ ਸਮਝੀ ਜਾਂਦੀ ਸੀ, ਪਰ ਜਿਹੜੀ ਵੇਪਿੰਗ ਦੀ ਹੈਬਿਟ ਸੀ ਉਹ ਸਿਗਰਟ ਨੋਸ਼ੀ ਨਾਲੋਂ ਵੀ ਕਈ ਗੁਣਾ ਵੱਧ ਖਤਰਨਾਕ ਤੇ ਵੱਧ ਐਡਿਕਟਿਵ ਸੀ, ਤੇ ਜਿਸ ਤੋਂ ਬਾਅਦ ਸਰਕਾਰ ਨੇ ਇਹ ਫੈਸਲਾ ਲਿਆ। ਹੁਣ ਪੰਜਾਬ ਦੇ ਮਸਲੇ ਦੇ ਵਿੱਚ ਵੀ ਇਹ ਸਮਝਣ ਦੀ ਲੋੜ ਹੈ, ਜਦੋਂ ਗਵਰਨਮੈਂਟ ਬਹੁਤ ਸਾਰੀਆਂ ਸਟੇਟਮੈਂਟਸ ਦਿੰਦੀ ਹੈ, ਆਪਰੇਸ਼ਨ ਜਾਰੀ ਕਰਦੀ ਹੈ, ਪਰ ਪਤਾ ਇਹ ਲੱਗਦਾ ਹੈ ਕਿਸੇ ਤਰੀਕੇ ਦਾ ਵੀ ਕੋਈ ਡਾਟਾ ਨਹੀਂ ਜਾਰੀ ਕੀਤਾ ਜਾਂਦਾ, ਜਾਂ ਫਿਰ ਦਿੱਤੇ ਹੋਏ ਟਾਰਗੇਟ ਨੂੰ ਪੂਰੇ ਕਰਨ ਲਈ ਆਮ ਲੋਕਾਂ ਨੂੰ ਵੀ ਜਿਹੜੇ ਆਪਣੇ ਸ਼ਿਕੰਜੇ ਦੇ ਵਿੱਚ ਫਸਾ ਕੇ ਉਹਦਾ ਸ਼ਿਕਾਰ ਬਣਾ ਲਿਆ ਜਾਂਦਾ ਹੈ, ਤੇ ਉਸ ਤੋਂ ਬਾਅਦ ਜਿਹੜਾ ਸਰਕਾਰ ਸਿਰਫ ਨੰਬਰ ਆਪਣੀ ਅਚੀਵਮੈਂਟ ਦੇ ਤੌਰ ਤੇ ਜਾਰੀ ਕਰਦੀ, ਪਰ ਉਹਨਾਂ ਦੀ ਅਥੈਂਟਿਸਿਟੀ ਦੇ ਉੱਤੇ ਆਮ ਤੌਰ ਤੇ ਜਿਹੜੇ ਸਵਾਲ ਉੱਠਦੇ ਰਹਿੰਦੇ ਨੇ। ਇਸ ਦੇ ਨਾਲ ਹੀ ਜਦੋਂ ਪੰਜਾਬ ਦੇ ਵਿੱਚ ਕਿਸੇ ਵੀ ਤਰੀਕੇ ਦੇ ਆਪਰੇਸ਼ਨ ਲਾਂਚ ਕੀਤੇ ਜਾਂਦੇ ਨੇ, ਆਪਰੇਸ਼ਨ ਨਾਲੋਂ ਵੱਧ ਜਿਹੜਾ ਖਰਚਾ ਆ ਉਹਨਾਂ ਦੀ ਐਡਵਰਟਾਈਜ਼ਮੈਂਟ ਤੇ ਲਾ ਦਿੱਤਾ ਜਾਂਦਾ ਹੈ ਤਾਂ ਕਿ ਉਹਦਾ ਕ੍ਰੈਡਿਟ ਪੂਰੇ ਪੂਰੇ ਤੌਰ ਤੇ ਲਿਆ ਜਾ ਸਕੇ। ਹਾਲਾਂਕਿ ਜਦੋਂ ਤੁਸੀਂ ਇਸ ਕੇਸ ਦੇ ਵਿੱਚ ਵੇਖੋਗੇ ਤਾਂ ਇਸ ਦੀ ਜਿਹੜੀ ਕ੍ਰੈਡਿਟ ਆ ਸਰਕਾਰ ਨੇ ਨਹੀਂ ਬਲਕਿ ਲੋਕਾਂ